ਰਾਕ ਗਾਰਡਨ ਦੇ ਨਿਰਮਾਤਾ ਪਦਮ ਸ਼੍ਰੀ ਨੇਕ ਚੰਦ ਦਾ ਇੱਕ ਸੌ ਇੱਕੀਵਾਂ ਜਨਮ ਦਿਨ ਅੱਜ ਯਾਨੀ ਕਿ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ। ਇਸ ਮੌਕੇ ਰਾਕ ਗਾਰਡਨ ਦੇ ਸੈਲਾਨੀਆਂ ਲਈ ਮੁਫਤ ਐਂਟਰੀ ਹੋਵੇਗੀ। ਦੱਸਣਾ ਬਣਦਾ ਹੈ ਕਿ ਪਦਮ ਸ਼੍ਰੀ ਨੇਕ ਚੰਦ ਸੈਣੀ ਨੂੰ ਜਨਮ ਦਿਨ ਤੇ ਸ਼ਰਧਾ ਦੇ ਫੁੱਲ ਭੇਂਟ ਕਰਕੇ ਯਾਦ ਕੀਤਾ ਜਾਵੇਗਾ। ਇਸ ਤੋਂ ਬਾਅਦ ਅ, ਸੈਲਾਨੀਆਂ ਦੇ ਮਨੋਰੰਜਨ ਲਈ ਹਰ ਪ੍ਰੋਗਰਾਮ ਸ਼ੁਰੂ ਹੋਣਗੇ। ਸ਼ਾਮ ਚਾਰ ਵਜੇ ਪੰਜਾਬੀ ਗਾਇਕ ਫਿਰੋਜ਼ ਖਾਨ ਗੀਤਾਂ ਨਾਲ ਪੇਸ਼ਕਾਰੀ ਦੇਣਗੇ। ਰਾਕ ਗਾਰਡਨ ਸਿਰਫ ਕਲਾਕ੍ਰਿਤੀਆਂ, ਬੁੱਤਾਂ ਤੇ ਗੁੱਡਿਆਂ ਪਟੋਲਿਆਂ ਲਈ ਹੀ ਪ੍ਰਸਿੱਧ ਨਹੀਂ, ਸਗੋਂ ਇਹ ਥਾਂ ਉਸ ਮਹਾਨ ਕਲਾਕਾਰ ਨੇਕ ਚੰਦ ਸੈਣੀ ਦੀ ਸੋਚ, ਸਾਦਗੀ ਅਤੇ ਜੀਵਨ ਦਰਸ਼ਨ ਦੀ ਗਵਾਹ ਵੀ ਹੈ। ਰਾਕ ਗਾਰਡਨ 'ਚ ਬਣੇ ਬੁੱਤ, ਕਲਾ ਅ, ਕ੍ਰਿਤੀਆਂ ਤੇ ਉਹਨਾਂ ਦੇ ਦਫ਼ਤਰ 'ਚ ਰੱਖੀਆਂ ਵਰਤੋਂ ਵਾਲੀਆਂ ਚੀਜ਼ਾਂ ਸੈਲਾਨੀਆਂ ਲਈ ਅ, ਖਿੱਚ ਦਾ ਕੇਂਦਰ ਨੇ। ਪਰ ਇਹਨਾਂ ਸਭ ਤੋਂ ਵੱਧ ਕੀਮਤੀ ਵਿਰਾਸਤ ਉਹ ਘਰ ਹੈ ਜੋ ਨੇਕ ਚੰਦ ਨੇ ਆਪਣੇ ਹੱਥਾਂ ਨਾਲ ਰਾਕ ਗਾਰਡਨ ਦੇ ਬਿਲਕੁਲ ਪਿੱਛੇ ਬਣਵਾਇਆ ਸੀ। ਹੈਰਾਨੀਜਨਕ ਹੈ ਕਿ ਅੱਜ ਵੀ ਬਹੁਤ ਸਾਰੇ ਸੈਲਾਨੀ ਇਸ ਤੋਂ ਅਣਜਾਣ ਨੇ। ਨੇਕ ਚੰਦ ਆਪਣੀ ਜ਼ਿੰਦਗੀ ਦੇ ਆਖਰੀ ਸਾਲਾਂ 'ਚ ਉੱਥੇ ਹੀ ਰਹਿੰਦੇ ਸਨ। ਰਾਕ ਗਾਰਡਨ ਵਿਖੇ ਨੇਕ ਚੰਦ ਦੇ ਦਫ਼ਤਰ 'ਚ ਅੱਜ ਵੀ ਉਹਨਾਂ ਵੱਲੋਂ ਇਸਤੇਮਾਲ ਪੁਰਾਣੀ ਅਲਮਾਰੀ, ਬਕਸੇ, ਟੀਵੀ, ਪੱਖੇ, ਫੋਟੋਆਂ, ਸਾਈਕਲ, ਏਸੀ, ਕੁਰਸੀ, ਮੇਜ਼ ਤੇ ਹੱਥ ਨਾਲ ਬਣਾਏ ਗੁੱਡੇ ਪਟੋਲੇ ਸੰਭਾਲ ਕੇ ਰੱਖੇ ਹੋਏ ਨੇ। ਇੱਥੇ ਨੇਕ ਚੰਦ ਦੇ ਪੁਤਲੇ ਨੂੰ ਉਹਨਾਂ ਦੀਆਂ ਵਰਤੋਂ ਵਾਲੀਆਂ ਚੀਜ਼ਾਂ ਨਾਲ ਰੱਖਿਆ ਗਿਆ, ਜੋ ਸੈਲਾਨੀਆਂ ਨੂੰ ਉਸ ਮਹਾਨ ਕਲਾਕਾਰ ਦੇ ਬਿਲਕੁਲ ਨੇੜੇ ਲਿਆਉਂਦਾ ਹੈ। ਰਾਕ ਗਾਰਡਨ 'ਚ ਉੱਨੀ ਸੌ ਬਿਆਸੀ ਤੋਂ ਕੰਮ ਕਰ ਰਹੇ ਧਰਮਾ ਨੇ ਘਰ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਨੇਕ ਚੰਦ ਨਾਲ ਲੰਬੇ ਸਮੇਂ ਤੱਕ ਕੰਮ ਕਰਦੇ ਰਹੇ ਤੇ ਰੋਜ਼ਾਨਾ ਭੱਤੇ ਤੇ ਕੰਮ ਕਰਦੇ ਸਨ। ਉਹਨਾਂ ਕਿਹਾ ਕਿ ਨੇਕ ਚੰਦ ਨੇ ਇਹ ਘਰ ਬੜੀ ਰੀਝ ਤੇ ਸੋਚ ਨਾਲ ਬਣਵਾਇਆ ਸੀ। ਧਰਮਾ ਮੁਤਾਬਿਕ ਦੋ ਹਜ਼ਾਰ ਪੰਦਰਾਂ 'ਚ ਮੌਤ ਤੋਂ ਪਹਿਲਾਂ ਨੇਕ ਚੰਦ ਆਪਣੀ ਪਤਨੀ ਨਾਲ ਇਸ ਘਰ 'ਚ ਰਹਿੰਦੇ ਸਨ। ਇਹ ਘਰ ਉਹਨਾਂ ਲਈ ਸਿਰਫ ਰਹਿਣ ਦੀ ਥਾਂ ਨਹੀਂ ਸੀ, ਸਗੋਂ ਇੱਕ ਐਸੀ ਜਗ੍ਹਾ ਸੀ ਜਿੱਥੇ ਉਹ ਆਪਣੀ ਕਲਾ ਤੇ ਸਾਦਗੀ ਨਾਲ ਜਿਉਂਦੇ ਰਹੇ। ਨੇਕ ਚੰਦ ਸੈਣੀ ਦੇ ਪੁੱਤਰ ਅਨੁਜ ਸੈਣੀ ਨੇ ਦੱਸਿਆ ਕਿ ਇਹ ਘਰ ਦੋ ਹਜ਼ਾਰ ਤੋਂ ਪਹਿਲਾਂ ਬਣਵਾਇਆ ਗਿਆ ਸੀ। ਉਹਨਾਂ ਕਿਹਾ ਕਿ ਬਾਊ ਜੀ ਇਸ ਘਰ ਲਈ ਬਹੁਤ ਸੋਚਿਆ ਸੀ, ਪਰ ਇੱਥੇ ਦੋ ਹਜ਼ਾਰ ਤੇਰਾਂ ਤੋਂ ਰਹਿਣਾ ਸ਼ੁਰੂ ਕੀਤਾ। ਉਹਨਾਂ ਦੀ ਮੌਤ ਤੋਂ ਪਹਿਲਾਂ ਉਹ ਤਿੰਨ ਸਾਲ ਇਸੇ ਘਰ 'ਚ ਰਹੇ। ਘਰ ਦੀ ਬਣਤਰ ਜਿਹੜੀ ਕਿ ਬਣਤਰ ਸੀ ਉਹ ਬਿਲਕੁਲ ਸਾਦੀ ਸੀ। ਇਸ 'ਚ ਕੋਈ ਮੰਜ਼ਲ ਨਹੀਂ ਸੀ, ਸਗੋਂ ਦੋ ਵੱਡੇ ਕਮਰੇ ਤੇ ਇੱਕ ਵੱਡਾ ਹਾਲ ਹੈ। ਸੈਣੀ ਨੇ ਦੱਸਿਆ ਕਿ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਵਿਦੇਸ਼ਾਂ ਤੋਂ ਆਉਣ ਵਾਲੇ ਨੇਕ ਚੰਦ ਫਾਊਂਡੇਸ਼ਨ ਅਤੇ ਆਰਕੀਟੈਕਟ ਦੇ ਮਹਿਮਾਨਾਂ ਨੂੰ ਵੀ ਇੱਥੇ ਠਹਿਰਾਇਆ ਜਾਂਦਾ ਸੀ। ਨੇਕ ਚੰਦ ਦੇ ਜਨਮ ਦਿਨ ਤੇ ਹੋਣ ਵਾਲੇ ਸਮਾਗਮਾਂ ਦੌਰਾਨ ਯਾਨੀ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਉਹ ਬਾਜ਼ੀਗਰ ਤੇ ਕਲਾਕਾਰ ਜੋ ਦੂਰ ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਇਸ ਘਰ ਵਿੱਚ ਠਹਿਰਾਇਆ ਜਾਂਦਾ ਹੈ। ਅਨੁਜ ਸੈਣੀ ਨੇ ਕਿਹਾ ਹੈ ਕਿ ਉਹਨਾਂ ਨੂੰ ਹਮੇਸ਼ਾ ਇਸ ਘਰ 'ਚ ਆ ਕੇ ਸਕੂਨ ਮਿਲਦਾ ਹੈ। ਪਿਤਾ ਨੇਕ ਚੰਦ ਸੈਣੀ ਦਾ ਹਰ ਸਾਲ ਜਾਂ ਹਰ ਯਾਦ ਵਰਤੋਂ ਵਾਲੀ ਚੀਜ਼ ਅੱਜ ਵੀ ਇਸ ਘਰ 'ਚ ਸੰਭਾਲ ਕੇ ਰੱਖੀ ਗਈ ਹੈ, ਜੋ ਇਸ ਥਾਂ ਨੂੰ ਸਿਰਫ ਇੱਕ ਇਮਾਰਤ ਨਹੀਂ ਸਗੋਂ ਜਿਉਂਦੀ ਵਿਰਾਸਤ ਬਣਾਉਂਦੀ ਹੈ।